ਅਸਲੀ ਖਾਲਸਾ ਅੰਕੁਰ ਨਰੂਲਾ, ਅੰਕੁਰ ਨਰੂਲਾ ਜੀ, ਜਿਨ੍ਹਾਂ ਨੇ ਬਿਨਾਂ ਲੋਕਾਂ ਦੇ ਵਿੱਚ ਰੋਲਾ ਪਾਏ ਹੋਏ ਕਰੋੜਾਂ ਰੁਪਏ ਦੀ ਮਦਦ ਕੀਤੀ ਹੈ ਔਰ ਅਮ, ਅ, ਬਿਲਕੁਲ ਵੀ ਕੋਈ ਵੀਡੀਓ ਪਾ ਕੇ ਨਹੀਂ ਦਿਖਾਇਆ ਵੀ ਕਿੱਥੇ ਕਰ ਰਹੇ ਆ। ਲੇਕਿਨ ਇਹ ਜਿਹੜੇ ਘੜੰਮ ਚੌਧਰੀ ਕਤੀੜਾ ਨੇ, ਅੰਕੁਰ ਨਰੂਲਾ ਜੀ ਔਰ ਉਹਨਾਂ ਦੀ ਟੀਮ ਦੇ ਲੋਕ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾ ਰਹੇ ਆ ਤੇ ਇਹ ਕਤੀੜਾ ਘੜੰਮ ਚੌਧਰੀ ਜਿਹੜੇ ਨੇ ਲੰਡਰ ਬੰਦੇ, ਇਹ ਲੋਕ ਲੋਕਾਂ ਨੂੰ ਮਿਹਣੇ ਮਾਰ ਰਹੇ ਆ, ਗਰੀਬਾਂ ਨੂੰ ਖਾਸ ਕਰਕੇ, ਜਿਨ੍ਹਾਂ ਨੂੰ ਇਹ ਗੁਰੂ ਘਰਾਂ 'ਚ ਵੜਨ ਨਹੀਂ ਸੀ ਦਿੰਦੇ। ਫਿਰ ਉਹ ਗਰੀਬਾਂ ਨੂੰ ਤੇ ਰੱਬ ਚਾਹੀਦਾ। ਜੇ ਉਹਨਾਂ ਨੇ ਰੱਬ ਲੈਣ ਵਾਸਤੇ ਜੇ ਉਹ ਚਰਚ ਦੇ ਵਿੱਚ ਜਾਣ ਲੱਗ ਪਏ, ਹੁਣ ਇਹਨਾਂ ਨਾਲ ਉਹਨਾਂ ਨਾਲ ਵਿਤਕਰਾ ਕਰ ਰਹੇ ਆ, ਉਹਨਾਂ ਨੂੰ ਮਿਹਣੇ ਮਾਰ ਰਹੇ ਆ, ਤਾਨੇ ਮਾਰ ਰਹੇ ਆ ਕਿ ਤੁਸੀਂ ਤੇ ਪ੍ਰਸ਼ਾਦ ਨਹੀਂ ਲੈਂਦੇ ਸੀ, ਹੁਣ ਲੰਗਰ ਖਾਲਸੇ ਦਾ ਲਾ- ਖਾ ਰਹੇ ਹੋ। ਲੰਗਰ ਬਾਬੇ ਨਾਨਕ ਦਾ ਉਹ ਖਾ ਰਹੇ ਨੇ ਤੇ ਤੁਹਾਡੀ ਕੋਈ ਔਕਾਤ ਨਹੀਂ ਹੈ। ਜਿਨ੍ਹਾਂ ਨੇ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਆ ਕਤੀੜਾ ਨੇ, ਤੁਸੀਂ ਮਿਹਣਾ ਨਹੀਂ ਮਾਰ ਸਕਦੇ, ਕਿਉਂਕਿ ਉਹ ਲੋਕ ਜਿਹੜਾ ਲੰਗਰ ਖਾ ਰਹੇ ਨੇ ਨਾ, ਉਹ ਤੁਸੀਂ ਇਹ ਨਾ ਸੋਚੋ ਕਿਉਂਕਿ ਤੁਸੀਂ ਤੇ ਕਿਸੇ ਨੂੰ ਕੁਝ ਦੇਣ ਜੋਗੇ ਨਹੀਂ, ਤੁਸੀਂ ਤੇ ਆਪ ਮੰਗਤੇ ਆ ਉਹਨਾਂ ਨੂੰ।